ਸਤਨਾਮ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਪਰਮ ਸਨਮਾਨਯੋਗ ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਗੁਰੂ ਬਖਸ਼ੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਥੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਜੀਵਨ ਵਰਤਾਂਤ ਦੇ ਉੱਪਰ ਕੁਝ ਵਿਚਾਰਾਂ ਸਤਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਸਾਂਝੀਆਂ ਕਰਨੀਆਂ ਹਨ। ਵੈਸੇ ਤਾਂ ਸਤਿਗੁਰੂ ਜੀ ਦੇ ਜੀਵਨ ਦੇ ਵਿੱਚ ਪ੍ਰਮੁੱਖ ਦੋ ਚੀਜ਼ਾਂ ਮਿਲਦੀਆਂ ਹਨ, ਇੱਕ ਉਹਨਾਂ ਦੇ ਬਚਪਨ ਤੋਂ ਤੇ ਇੱਕ ਸਿਖਰਤਾ ਦੀ। ਉਹ ਕਿਹੜੀਆਂ ਹਨ? ਬਚਪਨ ਦੀ ਅਵਸਥਾ ਜਿਹੜੀ ਆਪ ਹੀ ਸਤਿਗੁਰੂ ਜੀ ਬਿਆਨ ਕਰਦੇ ਹਨ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਪਰ ਇੱਕ ਦਿਨ ਐਸਾ ਆਇਆ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾ। ਇਹਨੂੰ ਕਿਹਾ ਜਾਂਦਾ ਹੈ ਕਿ ਮੱਲਾਂ ਮਾਰਨੀਆਂ, ਜ਼ਿੰਦਗੀ ਜਿਉਣ ਦਾ ਢੰਗ। ਅਸੀਂ ਆਮ ਕਰਕੇ ਕਿਸੇ ਨਾ ਕਿਸੇ ਦੁੱਖ ਤੋਂ ਦੁਖੀ ਹੋ ਜਾਂਦੇ ਹਾਂ, ਕਿਸੇ ਨੂੰ ਕੋਈ ਸਰੀਰਕ ਦੁੱਖ ਹੈ, ਕਿਸੇ ਨੂੰ ਧਨ ਦੌਲਤ ਦਾ, ਕਿਸੇ ਨੂੰ ਭੁੱਖ ਦਾ ਦੁੱਖ ਹੈ, ਇੱਕ ਇੱਕ ਦੁੱਖ ਹੈ, ਕਿਸੇ ਨੂੰ ਅੱਧਾ ਦੁੱਖ ਹੋਏਗਾ। ਪਰ ਦੁੱਖਾਂ ਦੇ ਦਰਵਾਜ਼ੇ ਹੀ ਖੁੱਲ੍ਹੇ ਹੋਏ ਸਨ ਗੁਰੂ ਰਾਮਦਾਸ ਜੀ ਦੇ ਜੀਵਨ ਦੇ ਵਿੱਚ। ਬਚਪਨ ਵਿੱਚ ਹੀ ਮਾਂ-ਬਾਪ ਦਾ ਸਾਇਆ ਉੱਠ ਜਾਣਾ, ਆਪ ਕਿਰਤ ਕਰਨੀ, ਪਰ ਜੀਵਨ ਦੇ ਵਿੱਚ ਮੱਲਾਂ ਮਾਰ ਲੈਣੀਆਂ, ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਕਿਉਂਕਿ ਜੀਵਨ ਵਿੱਚ ਮਜਬੂਰ ਤਾਂ ਅਸੀਂ ਹੋ ਸਕਦੇ ਹਾਂ, ਪਰ ਅਰਦਾਸ ਕਰੀਏ ਕਿ ਸਤਿਗੁਰੂ ਮਹਾਰਾਜ ਕਿਸੇ ਦੇ ਮੁਥਾਜ ਨਾ ਬਣਾਈ। ਸਤਿਗੁਰੂ ਗਰੀਬੀ ਦੇ ਦੇਈ, ਮਜਬੂਰੀਆਂ ਦੇ ਦੇਈ, ਪਰ ਕਿਸੇ ਦਾ ਮੁਥਾਜ ਨਾ ਬਣਾਈ। ਅੱਜ ਸਤਿਗੁਰ ਦੇ ਜੀਵਨ ਦੇ ਵਿੱਚ ਆਪਾਂ ਦੇਖਣ ਦਾ ਯਤਨ ਕਰਾਂਗੇ ਕਿ ਸਤਿਗੁਰੂ ਮੁਥਾਜ ਨਹੀਂ ਬਣੇ, ਕਿਉਂਕਿ ਜਿੱਦਣ ਸਾਡੇ ਮਨ ਦੇ ਵਿੱਚ, ਸਾਡੇ ਹਿਰਦੇ ਵਿੱਚ ਪਰਮਾਤਮਾ ਦੀ ਯਾਦ ਹੈ, ਸਾਡੀ ਸੁਰਤ ਵਿੱਚ ਅਕਾਲ ਪੁਰਖ ਹੈ ਔਰ ਸਰੀਰ ਦੇ ਨਾਲ ਕਿਰਤ ਕਰਦੇ ਹਾਂ, ਉਹ ਬੰਦਾ ਕਦੇ ਵੀ ਜੀਵਨ ਦੇ ਵਿੱਚ ਕਮਜ਼ੋਰ ਨਹੀਂ ਹੈ, ਤਾਂ ਨਾ ਹੀ ਕਦੇ ਜ਼ਿੰਦਗੀ ਵਿੱਚ ਉਹ ਧੋਖਾ ਖਾ ਸਕਦਾ ਹੈ। ਆਓ ਕੁਝ ਵਿਚਾਰਾਂ ਸਤਿਗੁਰ ਦੇ ਜੀਵਨ ਨਾਲ ਸੰਬੰਧਿਤ ਵਿਚਾਰਨ ਦਾ ਯਤਨ ਕਰੀਏ, ਪਰ ਕਿਸੇ ਮਹਾਂਪੁਰਸ਼ ਦੀ ਵਡਿਆਈ ਵੇਖਣੀ ਹੋਵੇ, ਉਹਨਾਂ ਦੇ ਜੀਵਨ ਨੂੰ ਦੇਖਣਾ ਹੋਵੇ, ਇਹਨਾਂ ਚਾਰ ਪੱਖ ਜਿਹੜੇ ਆ ਉਹਨਾਂ ਨੂੰ ਸਾਹਮਣੇ ਰੱਖਣਾ ਪਏਗਾ ਕਿ ਉਹਨਾਂ ਦਾ ਪਰਿਵਾਰਕ ਜੀਵਨ ਕੀ ਹੈ, ਉਹਨਾਂ ਦਾ ਵਿਵਹਾਰਕ ਜੀਵਨ ਕੀ ਹੈ, ਉਹਨਾਂ ਦਾ ਸਮਾਜਿਕ ਜੀਵਨ ਕੀ ਹੈ, ਉਹਨਾਂ ਦਾ ਧਾਰਮਿਕ ਜੀਵਨ ਕੀ ਹੈ। ਹੁਣ ਕਈ ਸੱਜਣ ਐਸੇ ਆ, ਉਹਨਾਂ ਦਾ ਆਪਣੇ ਪਰਿਵਾਰ ਨਾਲ ਵਤੀਰਾ ਠੀਕ ਹੈ, ਪਰ ਪਰਿਵਾਰ ਪਾਲਣ ਵਾਸਤੇ ਬੇਈਮਾਨੀ ਕਰਦੇ ਆ, ਧੋਖਾ ਕਰਦੇ ਆ, ਠੱਗੀ ਕਰਦੇ ਆ, ਉਹਨਾਂ ਦਾ ਵਿਵਹਾਰਕ ਜੀਵਨ ਠੀਕ ਨਹੀਂ ਹੈ। ਹੁਣ ਕਈ ਸੱਜਣਾਂ ਦਾ ਪਰਿਵਾਰਕ ਜੀਵਨ ਠੀਕ ਹੈ, ਉਹਨਾਂ ਦਾ ਵਿਵਹਾਰਕ ਜੀਵਨ ਠੀਕ ਹੈ, ਪਰ ਉਹਨਾਂ ਦੀ ਸਮਾਜ ਨਾਲ ਨਹੀਂ ਬਣਦੀ, ਸਮਾਜ ਉਹਨਾਂ ਤੇ ਪ੍ਰਸੰਨ ਨਹੀਂ ਹੈ। ਪਰ ਉਹਨਾਂ ਦੀ ਸਮਾਜ ਨਾਲ ਨਹੀਂ ਬਣਦੀ, ਸਮਾਜ ਉਹਨਾਂ ਤੇ ਪ੍ਰਸੰਨ ਨਹੀਂ ਹੈ, ਉਹਨਾਂ ਦੇ ਕਰਮ ਸਮਾਜ ਵਿਰੋਧੀ ਆ। ਕਈ ਬੰਦੇ ਐਸੇ ਆ ਜਿਨ੍ਹਾਂ ਦਾ ਪਰਿਵਾਰਕ ਜੀਵਨ ਵੀ ਠੀਕ ਹੈ, ਵਿਵਹਾਰਕ ਜੀਵਨ ਵੀ ਠੀਕ ਹੈ, ਸਮਾਜ ਵਿੱਚ ਵੀ ਇੱਜ਼ਤ ਹੈ, ਪਰ ਧਾਰਮਿਕ ਜੀਵਨ ਨਹੀਂ ਹੈ। ਜਿੰਨੇ ਤੱਕ ਧਾਰਮਿਕ ਜੀਵਨ ਨਹੀਂ ਹੈ, ਪਰਮਾਤਮਾ ਦੇ ਨਾਮ ਤੋਂ ਵਿਹੂਣੇ ਹਨ, ਇਸ ਕਰਕੇ ਉਹਨਾਂ ਦੀ ਪਰਿਵਾਰ ਵਿੱਚ, ਵਿਵਹਾਰ ਵਿੱਚ ਬਰਕਤ ਨਹੀਂ ਹੈ, ਉਹਨਾਂ ਨੂੰ ਵੀ ਸੁੱਖ ਨਸੀਬ ਨਹੀਂ ਹੁੰਦਾ। ਗੁਰੂ ਰਾਮਦਾਸ ਮਹਾਰਾਜ ਜੀ ਦੇ, ਮਹਾਰਾਜ ਪਾਤਸ਼ਾਹ ਜੀ ਦੇ ਜੀਵਨ ਵੱਲ ਵੇਖਦੇ ਹਾਂ, ਹਰ ਪੱਖੋਂ ਸੰਪੂਰਨ ਜੀਵਨ ਹੈ, ਕਿਤੇ ਵੀ ਕੋਈ ਊਣਤਾਈ ਨਜ਼ਰ ਨਹੀਂ ਆਉਂਦੀ। ਹੁਣ ਪਹਿਲਾ ਹੈ ਉਹਨਾਂ ਦਾ ਪਰਿਵਾਰਕ ਜੀਵਨ। ਹੁਣ ਮੁੱਢਲਾ ਜੀਵਨ ਕੈਸਾ ਹੈ ਇਹ ਆਪਾਂ ਸਾਰੇ ਜਾਣਦੇ ਹਾਂ ਕਿ ਮਾਂ-ਬਾਪ ਛੋਟੀ ਉਮਰ ਵਿੱਚ ਹੀ ਚੜ੍ਹਾਈ ਕਰ ਗਏ।
ਪਰ ਉਹ ਕਿਸੇ ਦਾ ਬੋਝ ਨਹੀਂ ਬਣੇ। ਮੈਂ ਫਿਰ ਬੇਨਤੀ ਕਰਦੇ ਹਾਂ, ਅਰਦਾਸ ਹੈ ਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ, ਸੁੱਖ ਦੇਵੇ। ਪਰ ਦੇਖੋ ਨਾ, ਲੋਕ ਕੀ ਕਹਿੰਦੇ ਸਨ, ਮੇਰੀ ਤਾਂ ਜੀਭ ਦੀ ਸਮਰੱਥਾ ਨਹੀਂ ਬੋਲਣ ਦੀ, ਪਰ ਉਹ ਲੋਕ ਜੋ ਕਹਿੰਦੇ ਸਨ ਕਿ ਇਹ ਯਤੀਮ ਹੈ, ਇਹ ਕਿੱਥੋਂ ਖਾਏਗਾ। ਹੁਣ ਦੇਖੋ ਨਾ, ਮੁੱਢਲਾ ਜੀਵਨ ਕੈਸਾ ਹੈ। ਮਾਂ-ਬਾਪ ਛੋਟੀ ਉਮਰ ਵਿੱਚ ਚੜ੍ਹਾਈ ਕਰ ਗਏ, ਪਰ ਕਿਸੇ ਦਾ ਬੋਝ ਨਹੀਂ ਬਣੇ। ਸਗੋਂ ਬੁਢਾਪੇ ਵਿੱਚ ਪਹੁੰਚੀ ਆਪਣੀ ਨਾਨੀ ਦਾ ਸਹਾਰਾ ਬਣ ਗਏ, ਉਹਨਾਂ ਨਾਨੀ ਦੀ ਸੇਵਾ ਕੀਤੀ, ਖੁਸ਼ੀਆਂ ਲਈ ਅਸੀਸਾਂ ਵੀ ਲਈਆਂ। ਉਸ ਤੋਂ ਬਾਅਦ ਉਹਨਾਂ ਦਾ ਪਰਿਵਾਰਕ ਸੰਬੰਧ ਬਣਦਾ ਹੈ ਗੁਰੂ ਅਮਰਦਾਸ ਜੀ ਨਾਲ। ਹੁਣ ਪੰਜਾਬ ਦੀ ਜਿਹੜੀ ਪਰੰਪਰਾ ਵੇਖ ਲਓ ਨਾ, ਆਪਾਂ ਕਹਿੰਦੇ ਵੀ ਜਵਾਈ ਭਾਵੇਂ ਮਿੱਟੀ ਦਾ ਮੱਧ ਹੋਵੇ, ਬਾਦਸ਼ਾਹ ਵਾਂਗੂ ਬੈਠਦਾ। ਜਦੋਂ ਘਰ ਵਿੱਚ ਪੈਰ ਰੱਖੇ ਤਾਂ ਸਾਰਾ ਘਰ ਹੀ ਥਰ-ਥਰ ਕੰਬਦਾ। ਪਰ ਗੁਰੂ ਰਾਮਦਾਸ ਐਸੇ ਜਵਾਈ ਹਨ, ਕੈਸੇ ਜਵਾਈ ਹਨ ਕਿ ਸੰਸਾਰ ਦੇ ਉਹ ਲੜਕੇ ਜਿਨ੍ਹਾਂ ਨੇ ਕਿਸੇ ਦਾ ਜਵਾਈ ਬਣਨਾ ਹੋਵੇ ਨਾ, ਉਹ ਕਦੇ ਗੁਰੂ ਰਾਮਦਾਸ ਜੀ ਨੂੰ ਆਦਰਸ਼ ਮੰਨ ਲੈਣ ਤਾਂ ਸਮਾਜ ਵਿੱਚ ਜੋ ਲੜਕੇ ਲੜਕੀ ਦਾ ਭੇਦ ਭਾਵ ਹੈ ਨਾ, ਫਰਕ ਹੈ, ਉਹ ਨਹੀਂ ਰਹੇਗਾ। ਹਰ ਬੰਦਾ ਫਿਰ ਲੜਕੀ ਦੇ ਜਨਮ ਤੇ ਲੜਕੀ ਵਰਗੀ ਲੜਕੇ ਵਰਗੀ ਖੁਸ਼ੀ ਮਨਾਏਗਾ, ਸਾਡੇ ਭੇਦਭਾਵ ਖਤਮ ਹੋ ਜਾਏਗਾ। ਉਹਨਾਂ ਸਦਾ ਵਾਸਤੇ ਸਹੁਰਾ ਪਰਿਵਾਰ ਦਾ ਆਦਰ ਕੀਤਾ, ਇਹ ਧਿਆਨ ਰੱਖਿਆ ਕਿ ਮੇਰੇ ਕਾਰਨ ਇਹਨਾਂ ਨੂੰ ਖੇਚਲ ਨਾ ਹੋਵੇ। ਉਹ ਪਤੀ ਵੀ ਸਨ, ਉਹਨਾਂ ਦੀ ਸੁਪਤਨੀ ਬੀਬੀ ਭਾਨੀ ਜੀ, ਜਿੰਨਾ ਚੰਗਾ ਨਿਭਾਅ ਹੋਇਆ ਉਹ ਸਾਡੇ ਸਾਹਮਣੇ। ਕਦੇ ਜੀਵਨ ਭਰ ਕਿਸੇ ਪਾਸੇ ਰੁੱਖਾਪਨ ਨਹੀਂ ਦਿਸਿਆ। ਸਮੁੱਚਾ ਜੀਵਨ ਹੀ ਪ੍ਰੇਮ ਰਸ ਨਾਲ ਭਰਪੂਰ ਹੈ। ਉਹ ਬਾਪ ਵੀ ਸਨ, ਉਹਨਾਂ ਨੇ ਬੱਚਿਆਂ ਨੂੰ ਜਿਸ ਢੰਗ ਦੇ ਨਾਲ ਪਾਲਿਆ ਪੋਸਿਆ, ਆਪਣਾ ਫਰਜ਼ ਨਿਭਾਇਆ। ਇੱਕ ਪੂਰਨ ਬਾਪ ਐਸਾ ਕਰ ਸਕਦਾ। ਇਹ ਠੀਕ ਹੈ ਕਿ ਪ੍ਰਮਾਤਮਾ ਨੇ ਜੋ ਬੂਟੇ ਵਿੱਚ ਤਸੀਰ ਰੱਖੀ ਹੈ ਉਹ ਫਲਾਂ ਰਾਹੀਂ ਪ੍ਰਗਟ ਹੁੰਦੀ ਹੈ। ਮਾਲੀ ਦਾ ਕੰਮ ਹੈ ਕਿ ਬੂਟੇ ਦੀ ਪਾਲਣਾ ਠੀਕ ਕਰਨੀ। ਉਹਨਾਂ ਦਾ ਬੱਚਿਆਂ ਨਾਲ ਪੂਰਾ ਪ੍ਰੇਮ ਸੀ। ਜੇ ਕਿਤੇ ਵੱਡੇ ਬੇਟੇ ਨੇ ਪ੍ਰਿਥੀ ਚੰਦ ਨੇ ਕੁਝ ਤਲਖ ਕਲਾਮੀ ਵੀ ਕੀਤੀ ਤੇ ਆਪਣੇ ਫਿਰ ਬਾਪ ਵਾਲਾ ਫਰਜ਼ ਨਿਭਾਇਆ। ਉਹਨਾਂ ਨੇ ਕਿਹਾ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਸੋਝੀ ਦੇ ਦਿੱਤੀ, ਅੱਜ ਦੇ ਪੁੱਤਰਾਂ ਨੂੰ ਵੀ ਦੇ ਦਿੱਤੀ। ਆਪਨੇ ਜੋ ਕਿਹਾ ਪ੍ਰਿਥੀ ਚੰਦ ਦੇ ਭਲੇ ਵਾਸਤੇ ਆਖਿਆ। ਇਹ ਸੀ ਉਹਨਾਂ ਦਾ ਪਰਿਵਾਰਕ ਜੀਵਨ। ਫਿਰ ਜਿਸ ਵੇਲੇ ਅਸੀਂ ਵਿਵਹਾਰਕ ਜੀਵਨ ਦੇਖਦੇ ਹਾਂ, ਬੜੇ ਕਮਾਲ ਦਾ ਹੈ। ਭਾਵੇਂ ਸਤਿਗੁਰੂ ਜੀ ਨੇ ਘੁੰਗਣੀਆਂ ਵੇਚੀਆਂ, ਆਪਾਂ ਤੁਸੀਂ ਸਾਰੇ ਹੀ ਵਪਾਰੀ ਹੋ, ਧੰਦੇ ਕਰਦੇ ਹੋ। ਕਿਉਂ ਸਤਿਗੁਰੂ ਜੀ ਨੇ ਘੁੰਗਣੀਆਂ ਦਾ ਵਪਾਰ ਕਿਉਂ ਕੀਤਾ, ਘੁੰਗਣੀਆਂ ਕਿਉਂ ਵੇਚੀਆਂ? ਕਿਉਂਕਿ ਬਹੁਤ ਸੌਖੇ ਤਰੀਕੇ ਦੇ ਨਾਲ ਔਰ ਸਸਤੇ ਤਰੀਕੇ ਦੇ ਨਾਲ ਇਹ ਜਿਹੜਾ ਕੰਮ ਸ਼ੁਰੂ ਹੋ ਸਕਦਾ ਸੀ, ਉਹ ਸਤਿਗੁਰੂ ਨੇ ਕੀਤਾ। ਪਰ ਲੈਣ ਦੇਣ ਬੜਾ ਸਾਫ਼ ਸੀ। ਕਦੇ ਕਿਸੇ ਨੂੰ ਇਹ ਆਖਣ ਦਾ ਮੌਕਾ ਨਹੀਂ ਦਿੱਤਾ ਕਿ ਮੈਂ ਤੁਹਾਡੇ ਪਾਸੋਂ ਪੈਸੇ ਲੈਣੇ ਆ। ਉਹਨਾਂ ਦਾ ਹੁਣ ਇਹ ਜਿਹੜਾ ਜੀਵਨ ਹੈ, ਭਾਵੇਂ ਘੁੰਗਣੀਆਂ ਵੇਚੀਆਂ, ਪਰ ਵਿਵਹਾਰਕ ਜੀਵਨ।
ਤੇ ਹੁਣ ਤੀਸਰਾ ਹੈ ਸਮਾਜਿਕ ਜੀਵਨ। ਹਰ ਇੱਕ ਸੱਜਣ ਦੇ ਦੁੱਖ ਸੁੱਖ ਵਿੱਚ ਜਾਂਦੇ ਸਨ, ਕਦੇ ਕਿਸੇ ਸੱਜਣ ਦਾ ਅੰਦਾਜ਼ ਨਹੀਂ ਕੀਤਾ। ਹੁਣ ਸਤਿਗੁਰੂ ਜੀ ਸਮਾਜ ਵਿੱਚ ਜੋ ਗਲਤ ਰਸਮਾਂ ਸਨ ਉਹਨਾਂ ਨੂੰ ਨਹੀਂ ਮੰਨਿਆ, ਨਾ ਹੀ ਆਪ ਕੀਤੀਆਂ ਤੇ ਨਾ ਹੀ ਆਪਣੇ ਸਿੱਖਾਂ ਨੂੰ ਕਰਨ ਦਿੱਤੀ। ਉਹ ਚਾਹੁੰਦੇ ਸੀ ਕਿ ਬੜਾ ਸੱਚਾ ਸੁੱਚਾ ਤੇ ਹਮਦਰਦੀ ਨਾਲ ਭਰਿਆ ਸਮਾਜ ਚਾਹੀਦਾ ਹੈ। ਸਮਾਜ ਵਿੱਚ ਵਿਖਾਵਾ ਨਹੀਂ ਚਾਹੀਦਾ, ਸੱਚ ਚਾਹੀਦਾ ਹੈ। ਬੰਦਾ ਦੂਸਰੇ ਨੂੰ ਸੱਜ ਧੱਜ ਕੇ ਵਿਖਾ ਕੇ ਫੋਕੀਆਂ ਵਡਿਆਈਆਂ ਵਾਸਤੇ ਆਪਣਾ ਝੂਠ ਦਾ ਪੱਲਾ ਫੜ ਲੈਂਦਾ। ਹੁਣ ਭਾਵੇਂ ਰਿਸ਼ਤੇਦਾਰੀ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਨੇ ਨਿਵਾਹ ਨਿਵਾਹ ਵੀ ਕੀਤਾ, ਜਿਸ ਵੇਲੇ ਉਹਨਾਂ ਦੇ ਤਾਏ ਦੇ ਪੁੱਤਰ ਸਾਰੀ ਮੱਲ ਜੀ ਆਉਂਦੇ ਆ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਭੇਜਦੇ। ਹੁਣ ਸਤਿਗੁਰੂ ਮਹਾਰਾਜ ਦਾ ਧਾਰਮਿਕ ਜੀਵਨ, ਕਿਉਂਕਿ ਉਹਨਾਂ ਦੀ ਧਰਮ ਦੀ ਅਸਲੀਅਤ ਨੂੰ ਸਮਝ ਲਿਆ ਸੀ ਕਿ ਧਰਮ ਨਿਰੀਆਂ ਗੱਲਾਂ ਨਹੀਂ ਹੈ, ਧਰਮ ਨਿਰਾ ਵਿਚਾਰ ਹੀ ਨਹੀਂ ਹੈ। ਇਹ ਧਰਮ ਦੋ ਕੌਡੀਆਂ ਦਾ ਨਹੀਂ ਜਿਹੜਾ ਸਿਰਫ ਵਿਚਾਰ ਬਣ ਕੇ ਰਹਿ ਜਾਏ, ਜਿਹੜੀਆਂ ਗੱਲਾਂ ਬਣ ਕੇ ਰਹਿ ਜਾਏ। ਇਹ ਠੀਕ ਹੈ ਕਿ ਸੱਚ ਵਿਚਾਰ ਧਰਮ ਦਾ ਬੀਜ ਹੈ, ਸੱਚਾ ਵਿਚਾਰ ਧਰਮ ਦਾ ਬੀਜ ਹੈ, ਪਰ ਬੀਜ ਬੀਜਿਆ ਨਾ ਨਾ ਜਾਏ ਤਾਂ ਪਿਆ ਪਿਆ ਗਲ ਜਾਂਦਾ, ਸੜ ਜਾਂਦਾ। ਧਰਮ ਸਾਕਾਰ ਰੂਪ ਵਿੱਚ ਉਸ ਵੇਲੇ ਧਾਰਨ ਕਰਦਾ ਹੈ ਜਦੋਂ ਸੇਵਾ ਬਣ ਜਾਂਦੀ। ਇਸ ਲਈ ਧਰਮ ਦੀ ਬਰੀਕੀਆਂ ਤੋਂ ਬਰੀਕ ਵਿਚਾਰਾਂ ਨੂੰ ਵੀ ਸਤਿਗੁਰੂ ਨੇ ਸਮਝਿਆ ਹੋਇਆ ਸੀ। ਹੱਥੀਂ ਸੇਵਾ ਕੀਤੀ, ਦਿਨ ਰਾਤ ਕੀਤੀ। ਤੇ ਸਤਿਗੁਰੂ ਦੇ ਧਾਰਮਿਕ ਜੀਵਨ ਦੇ ਤਾਂ ਸ਼ੱਕ ਕੋਈ ਨਹੀਂ। ਹੁਣ ਲੋਕਾਂ ਨੇ ਇਹ ਵੀ ਸਵਾਲ ਕੀਤਾ ਵੀ ਤੁਹਾਡੇ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਬਾਬਾ ਅਮਰਦਾਸ ਜੀ ਤੀਰਥਾਂ ਤੇ ਜਾਂਦੇ ਸਨ, ਜਵਾਬ ਦਿੱਤੇ ਨਾ ਧਾਰਮਿਕ ਤੌਰ ਤੇ। ਸਤਿਗੁਰੂ ਕਹਿੰਦੇ ਤੀਰਥ ਉਦਮ ਸਤਿਗੁਰੂ ਕੀਆ ਸਭ ਲੋਕ ਉਧਰਨ ਹਰਥ, ਲੋਕਾਂ ਦੇ ਉਧਾਰ ਵਾਸਤੇ। ਧਰਮ ਦੀ ਇੱਕ ਹੋਰ ਕਮਾਲ ਰਮਜ ਹੈ, ਜਿਹੜਾ ਬੀਜ ਬੀਜਦਾ ਹੈ ਉਸ ਨੂੰ ਬਹੁਲ ਪ੍ਰਾਪਤ ਹੁੰਦਾ ਹੈ। ਹੁਣ ਭਾਈ ਸੋਮੇ ਸ਼ਾਹ ਆਉਂਦਾ ਹੈ ਤੇ ਗੁਰੂ ਸਾਹਿਬ ਮਹਾਰਾਜ ਉਹੀ ਕੰਮ ਕਰਦਾ ਜੋ ਗੁਰੂ ਰਾਮਦਾਸ ਜੀ ਨੇ ਕੀਤਾ। ਇੱਕ ਦਿਨ ਗੁਰੂ ਸਾਹਿਬ ਮਹਾਰਾਜ ਨੇ ਕਿਰਪਾ ਕਰ ਦਿੱਤੀ, ਆਇਆ ਤਾਂ ਸੋਮਾ ਬਣ ਕੇ ਸੀ, ਸੋਮਾ ਸ਼ਾਹ ਬਣਾ ਦਿੱਤਾ। ਇਹ ਬਰਕਤ ਹੈ ਗੁਰੂ ਸਾਹਿਬ ਮਹਾਰਾਜ ਦੇ ਜੀਵਨ ਦੇ ਵਿੱਚ। ਕਿਸੇ ਪਾਸੇ ਵੀ ਵੇਖੀਏ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜੀਵਨ ਇੱਕ ਪੂਰਨ ਜੀਵਨ ਹੈ। ਜਿਵੇਂ ਰੱਬ ਸਾਰਿਆਂ ਵਿੱਚ ਵਸਦਾ ਹੈ, ਰੱਬ ਸਾਰਿਆਂ ਦਾ ਹੈ, ਗੁਰੂ ਰਾਮਦਾਸ ਹਰ ਦਿਲ ਵਿੱਚ ਵਸਦੇ ਹਨ, ਸਾਰਿਆਂ ਦੇ ਸਾਂਝੇ ਹਨ। ਉਹ ਪੂਰਨ ਤੌਰ ਤੇ ਸੰਸਾਰ ਵਿੱਚ ਹੀ ਨਹੀਂ, ਰੱਬ ਵਾਂਗੂ ਨਿਰਾਲੇ ਵੀ ਹਨ। ਐਸੇ ਪੂਰੇ ਗੁਰੂ ਦੀ ਸ਼ਰਨ ਵਿੱਚ ਹੀ ਸਿੱਖ ਦਾ ਉਧਾਰ ਹੋ ਸਕਦਾ ਹੈ। ਲੋਕ ਕਹਿੰਦੇ ਸਨ ਇਹ ਯਤੀਮ ਹੈ, ਇਹਨੂੰ ਕੌਣ ਥਾਂ ਦੇਗਾ? ਉਹਦੇ ਥਾਂ ਵਰਗੀ ਦੁਨੀਆ ਵਿੱਚ ਥਾਂ ਕੋਈ ਨਹੀਂ ਹੈ। ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ। ਉਹ ਕਿੱਥੋਂ ਖਾਏਗਾ? ਕਿਉਂਕਿ ਲੋਕ ਅਫਸੋਸ ਤਾਂ ਕਰਦੇ ਸਨ ਕਿ ਇਹਦੇ ਮਾਂ-ਬਾਪ ਚੜ੍ਹਾਈ ਕਰ ਗਏ, ਇਹਨੂੰ ਕੌਣ ਰੋਟੀ ਦੇਗਾ? ਹਾਂ, ਹੋਰ ਵੀ ਸਨ, ਬਰਾਦਰੀ ਦੇ ਲੋਕ ਸਨ, ਸਰੀਕੇ ਦੇ ਲੋਕ ਸਨ, ਕਿਸੇ ਨੇ ਇਮਦਾਦ ਨਹੀਂ ਕੀਤੀ। ਹਾਂ, ਅਫਸੋਸ ਜ਼ਰੂਰ ਕਰਦੇ ਸਨ। ਕਿਸੇ ਨੇ ਬਹੁਤ ਸੋਹਣਾ ਲਿਖਿਆ, ਜੇ ਸਾਹਿਲ ਕੇ ਤਾਮਾਸ਼ਾਈ ਹਰ ਡੂਬਣੇ ਵਾਲੇ ਪਰ ਅਫਸੋਸ ਤੋਂ ਕਰਤੇ ਹੈ, ਪਰ ਇਮਦਾਦ ਨਹੀਂ ਕਰਤੇ। ਪਰ ਮੁਥਾਜ ਨਹੀਂ ਬਣੇ।
ਮਜਬੂਰ ਬਣੇ, ਪਰ ਸਤਿਗੁਰੂ ਅਕਾਲ ਪੁਰਖ ਦੇ ਉਹਦੇ ਦਰ ਤੇ ਝੁਕੇ। ਤੇ ਅੱਜ ਕਿੱਥੋਂ ਖਾਏਗਾ? ਪਰ ਉਹਦੇ ਨਾਮ ਤੇ ਅੱਜ ਦੁਨੀਆ ਖਾਂਦੀ ਹੈ। ਪੂਰੀ ਦੁਨੀਆ ਵਿੱਚ ਕੋਈ ਬੰਦਾ ਭੁੱਖਾ ਰਹਿ ਸਕਦਾ ਹੈ, ਪਰ ਗੁਰੂ ਦੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੋਈ ਬੰਦਾ ਗੁਰੂ ਰਾਮਦਾਸ ਦੇ ਲੰਗਰ ਚੱਲਦਿਆਂ ਕੋਈ ਭੁੱਖਾ ਨਹੀਂ ਰਹਿ ਸਕਦਾ। ਕਿਸੇ ਨੇ ਆਖਿਆ ਸੀ, ਇਹਨੂੰ ਸ਼ਰਨ ਕੌਣ ਦੇਗਾ, ਕੌਣ ਸ਼ਰਨ ਦੇਗਾ ਇਸ ਨੂੰ? ਪਰ ਅੱਜ ਜਿਸ ਵੇਲੇ ਗੁਰਸਿੱਖ ਅਰਦਾਸ ਕਰਦਾ ਹੈ, ਸਾਡੇ ਅਰਦਾਸੀਏ ਬਣੇ ਭੱਟ ਕੀਰਤ ਜੀ, ਉਹ ਸਾਡੇ ਵੱਲੋਂ ਅਰਦਾਸ ਕਰਦੇ ਆ। ਕੀ ਅਰਦਾਸ ਕੀਤੀ? ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ। ਐਸੇ ਦੀਨ ਦਿਆਲ ਸਤਿਗੁਰੂ ਮਹਾਰਾਜ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਦੇ ਬਾਰੇ ਸਤਿਗੁਰੂ ਨੇ ਬਾਣੀ ਦੇ ਵਿੱਚ ਵੀ ਬਹੁਤ ਪ੍ਰਮਾਣ ਦਿੱਤੇ। ਸਤਿਗੁਰੂ ਜੀ ਭੱਟਾਂ ਦੀ ਬਾਣੀ ਜਿਹੜੀ ਹੈ ਉਹ ਸਾਨੂੰ ਬਖਸ਼ਿਸ਼ ਕਰਦੀ ਹੈ ਤੇ ਇਹੀ ਅਰਦਾਸ ਸਤਿਗੁਰੂ ਦੇ ਮਹਾਰਾਜ ਦੇ ਚਰਨਾਂ ਦੇ ਵਿੱਚ ਕਰਨੀ ਹੈ। ਤੇ ਐਸੇ ਗੁਰੂ ਤੋਂ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਗੁਰਮੁਖ ਮਨ ਵਿਚਾਰਿਆ, ਉਹ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਜੋ ਗੁਰੂ ਰਾਮਦਾਸ ਮਹਾਰਾਜ ਜੀ ਨੇ ਭਰੋਸਾ ਰੱਖਿਆ। ਗੁਰਮੁਖ ਮਨ ਵਿਚਾਰਿਆ, ਜੋ ਤਿਸ ਭਾਵੇ ਸੋਏ, ਨਾਨਕ ਆਪੇ ਹੀ ਪਤ ਰਖਸੀ ਕਾਰਜ ਸਵਾਰੇ ਸੋਏ। ਸਾਨੂੰ ਜੀਵ ਜ਼ਿੰਦਗੀ ਦੇ ਵਿੱਚ ਨਹੀਂ ਘਬਰਾਉਣਾ। ਅਸੀਂ ਆਪਣਾ ਪਰਿਵਾਰਕ ਜੀਵਨ, ਵਿਵਹਾਰਕ ਜੀਵਨ, ਸਮਾਜਿਕ ਜੀਵਨ, ਧਾਰਮਿਕ ਜੀਵਨ ਵੱਲ ਧਿਆਨ ਦੇਣਾ ਹੈ। ਤੇ ਜਦੋਂ ਅਸੀਂ ਉਸ ਵੱਲ ਧਿਆਨ ਦੇਵਾਂਗੇ, ਭਾਵੇਂ ਸਰੀਰਕ ਉਮਰ ਸਤਿਗੁਰੂ ਦੀ ਸੰਤਾਲੀ ਸਾਲ ਹੈ, ਪਰ ਜਿਹੜੀਆਂ ਮੱਲਾਂ ਜਿਹੜੀਆਂ ਸਤਿਗੁਰੂ ਮਹਾਰਾਜ ਨੇ ਸਾਨੂੰ ਸੋਝੀਆਂ ਬਖਸ਼ਿਸ਼ ਕੀਤੀਆਂ, ਉਹਨਾਂ ਦੀ ਬਾਣੀ ਇੱਕ ਪਰਮਾਤਮਾ ਅਕਾਲ ਪੁਰਖ ਦੇ ਨਾਲ ਇੰਦਰ ਮਿਲਾਪ ਦੀ ਬਾਣੀ ਹੈ, ਤਰਸ ਹੈ। ਅਰਦਾਸਾਂ ਕੀਤੀਆਂ, ਗੁਰੂ ਸਾਹਿਬ ਮਹਾਰਾਜ ਕਿਰਪਾ ਕਰ ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਿਸ਼ ਕਰ। ਅਸੀਂ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੀਏ। ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।